ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਬਾਈ ਜੀ, ਚੈੱਕ ਕਰੋ ਟੈਬਸ। ਬਾਈ ਜੀ, ਟੈਬਸ ਪਹੁੰਚ ਚੁੱਕੇ ਆ ਆਪਣੇ ਕੋਲ ਤੇ ਟੈਬ ਵੀ ਬਾਈ ਜੀ ਬਿਲਕੁਲ ਘੈਂਟ ਰੇਟ ਦੇ ਵਿੱਚ। ਜਿਹੜੇ ਬੱਚੇ ਸਕੂਲ ਦੀ ਸਟੱਡੀ, ਜਿਵੇਂ ਕਿ ਫੋਨ ਦੀਆਂ ਜਿਹੜੀਆਂ ਸਕਰੀਨਾਂ ਛੋਟੀਆਂ ਹੁੰਦੀਆਂ ਵਾ, ਇਹ ਆਪਾਂ ਸਕੂਲ ਵਾਸਤੇ, ਬੱਚਿਆਂ ਵਾਸਤੇ ਟੈਬ ਲੈ ਕੇ। ਚੈੱਕ ਕਰੋ ਭਾਈ ਡਿਸਪਲੇ ਇਹਦੀ। ਤੇ ਨਾਲ ਬਾਈ ਜੀ ਆਪਣੇ ਕੋਲ ਦੂਜਾ ਜਿਹੜਾ ਮਾਡਲ ਆ Lenovo ਦਾ ਫੋਰ ਜੀ।
ਬਾਈ ਜੀ, ਫੋਰ ਜੀ ਮਾਡਲ ਜੇ, ਜੀਓ ਵੀ ਸਪੋਰਟਡ ਜੇ।
ਲਓ ਬਾਈ ਜੀ, ਫੋਰ ਜੀ ਮਾਡਲ ਹੈ।
ਓਕੇ ਬਾਈ ਜੀ,
ਬਾਈ ਜੀ, ਇੱਧਰ ਲੁੱਕ ਚੈੱਕ ਕਰੋ ਤੁਸੀਂ।
ਇਹ ਅੰਡਰ ਪੰਜ ਹਜ਼ਾਰ, ਇਹ ਅਪ ਪੰਜ ਹਜ਼ਾਰ।
ਲਓ ਬਾਈ ਜੀ, ਤੁਹਾਨੂੰ ਔਨ ਕਰਕੇ ਵੀ ਚੈੱਕ ਕਰਾਉਨੇ ਆ Lenovo ਦਾ ਬ੍ਰਾਂਡ।
ਬਜਟ ਬਹੁਤ ਜ਼ਿਆਦਾ ਹੀ ਘੈਂਟ ਜੇ ਟੈਬ ਦਾ, ਪ੍ਰਾਈਸ ਵੀ ਬਿਲਕੁਲ ਓਕੇ ਆ ਜੀ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੇ, ਇਹ Lenovo ਦੀ ਜੇ, ਇਹ Asus ਦੀ ਜੇ, ਟੈਬ ਐਨ ਸੈਵਨ ਏ। ਠੀਕ ਹੈ ਜੀ।
ਉਹ ਬਾਈ ਜੀ, ਘੈਂਟ ਮਾਡਲ ਆ ਦੋਨੋਂ। ਤੇ ਬਾਈ ਜੀ, ਆਪਣੇ ਕੋਲ ਕਾਫੀ ਦਿਨਾਂ ਤੋਂ ਜਿਹੜੇ ਮਾਡਲ ਛੋਟੇ ਆ ਰਹੇ ਸੀ, ਤੇ ਬਾਈ ਜੀ ਉਹਦੇ ਵਿੱਚ ਹੀ ਆਪਾਂ ਇੱਕ ਨਵੀਂ ਆਈਟਮ ਲੈ ਕੇ ਆਏ ਆ ਬਾਈ ਜੀ, ਸਰਕਲ।
ਬਾਈ ਜੀ, ਇੱਥੇ ਤੇ ਇੱਕ ਸੌਂਗ ਹੈ, ਸਰਕਲ ਭਾਵੇਂ ਛੋਟਾ ਬੱਲੀਏ, ਕੰਮ ਸਾਡੇ ਵੱਡੇ ਆ।
ਲਓ ਬਾਈ ਜੀ, ਸਰਕਲ ਛੋਟਾ ਤੇ ਬਾਈ ਜੀ ਸਾਹਮਣੇ ਤੁਹਾਡੇ ਸਾਹਮਣੇ ਬਾਈ ਜੀ ਘੈਂਟ ਸਰਕਲ ਵਾਲਾ ਜਿਹੜਾ ਫੋਨ ਆ ਬਾਈ ਜੀ।
ਬਾਈ ਜੀ ਦਿਖਾਓ ਜੀ ਸਰਕਲ, ਸਰਕਲ ਕਰਾਓ ਹੁਣ
ਓਏ ਓਪਨ ਬਾਈ ਜੀ।
ਜੀ। ਓਪਨ ਨਹੀਂ ਜੀ ਕਰਿਓ।
ਲਓ ਫਿਰ ਦੁਬਾਰਾ ਕਰ ਦਿੰਦੇ ਆ, ਉਹ ਪਹਿਲਾਂ ਹੋਇਆ ਨਹੀਂ ਸੀ। ਲਓ ਬਾਈ ਜੀ।
ਹਾਂ ਗੋਲਾ ਓਏ, ਕਿੱਡੀ ਨੋਖੀ ਜੀ ਆਈਟਮ ਬਾਈ, ਚੈੱਕ ਕਰੋ ਤੁਸੀਂ।
ਬਾਈ ਜੀ, ਇਹਦੇ ਵਿੱਚ ਦੂਜਾ ਕਲਰ ਵੀ ਆਪਣੇ ਕੋਲ ਬਾਈ ਜੀ, ਦੋ ਕਲਰ ਨੇ ਇਹਦੇ ਵਿੱਚ। ਤੇ ਉਸ ਤੋਂ ਜਿਹੜਾ ਨੈਕਸਟ ਮਾਡਲ ਹੈ ਬਾਈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ।
ਬਾਈ ਜੀ, ਸਕਰੀਨ ਚੈੱਕ ਕਰੋ, ਰਾਉਂਡ ਸਰਕਲ ਹੀ ਆ, ਗੱਲ ਸਹੀ ਫਿਰ ਬਾਈ ਜੀ।
ਕਰੋ ਬਾਈ, ਸਰਕਲ ਹੀ ਆ ਬਾਈ ਜੀ।
ਕਿੱਦਾਂ ਦੀ ਲੱਗੀ ਕੰਡੀਸ਼ਨ, ਲੁੱਕ ਇਹਦੀ ਚੈੱਕ ਕਰਕੇ ਆਪਣੇ ਕਮੈਂਟ ਬਾਕਸ ਦੱਸਣਾ।
ਬਾਈ ਜੀ
ਬਾਈ ਜੀ, ਇਹ ਕਿਹੜਾ ਮਾਡਲ ਆ ਗਿਆ ਜੀ?
ਬਾਈ ਜੀ ਇਹੋ ਤੁਹਾਨੂੰ ਦਿਖਾਉਂਦਾ।
ਓਏ ਹੋਏ, ਗੋਲਡ।
ਚੈੱਕ ਕਰੋ ਬਾਈ ਜੀ, ਫੀਲਿੰਗ ਆਉਂਦੀ ਕਿ ਨਹੀਂ ਵੀਰੇ? ਚੈੱਕ ਕਰੋ ਤੁਸੀਂ ਮਾਡਲ
ਓ ਭਾਈ ਜੀ, ਚੈੱਕ ਕਰੋ ਇਹਦੇ ਭਾਜੀ, ਪੂਰੀ ਐਂਡ ਚੀਜ਼ ਆ। ਤੇ
ਬਾਈ ਜੀ, ਪੂਰੀ ਘੈਂਟ ਚੀਜ਼ ਵਿਰਚੂ ਦੇ ਵਿੱਚ ਬਾਈ ਜੀ ਆਪਣੇ ਕੋਲ
ਸਨੈਕਸੀਜਨ ਬੋਲਡ ਵੀ ਵਨ।
ਬਾਈ ਜੀ ਘੈਂਟ ਮਾਡਲ ਹੋਣ ਵਾਲਾ ਤੇ ਕਾਫੀ ਜਿਹੜਾ ਡਿਮਾਂਡਿੰਗ ਵਾਲਾ ਮਾਡਲ ਆ ਬਾਈ ਜੀ, ਲਿਮਟਿਡ ਆ।
ਭਾਜੀ, ਸਟਾਕ ਤਾਂ ਲਿਮਟਿਡ ਹੀ ਆ ਹਰੇ ਦਾ, ਕੋਈ ਰਹਿ ਨਾ ਜਾਵੇ ਵੀਰ।
ਤੇ ਕੋਈ ਵੀ ਰਹਿ ਨਾ ਜਾਵੇ। ਤੇ ਜਿਹੜੇ ਵੀਰ ਚਾਹੁੰਦੇ ਆ ਲੈਣਾ ਜਾਂ ਹੁਣੇ ਬੁੱਕ ਵੀ ਕਰਾ ਸਕਦੇ ਨੇ। ਤੇ ਵੀਰ ਜੀ, ਬੁੱਕ ਕਰਵਾ ਕੇ ਤੁਸੀਂ ਆਪਣਾ ਜਿਹੜਾ ਵਾ ਬੋਲਡ ਵੀ ਵਨ ਵਿਰਚੂ ਦਾ ਮਾਡਲ ਬਾਈ ਜੀ ਪਰਚੇਜ ਕਰ ਸਕਦੇ ਹੋ। ਕਰੋ ਬਾਈ ਜੀ ਵਿਜ਼ਿਟ, ਸ਼ੇਅਰ ਐਂਡ ਫੋਲੋ। ਤੇ ਬਾਈ ਜੀ, ਲੁੱਕ ਇੱਕ ਵਾਰੀ ਫਿਰ ਚੈੱਕ ਕਰਵਾ ਦਿਓ ਬਾਈ ਜੀ।
ਚਾਰ ਪੰਜ ਤੇ ਭਾਈ ਚੱਲ ਗਏ ਨੇ, ਲੜਕਾ ਕਹਿੰਦਾ ਕਸਟਮਰ ਨੇ ਪੇਮੈਂਟ ਵੀ ਐਡਵਾਂਸ ਕੀਤੀ ਆ।
ਕਰੋ ਬਾਈ ਜੀ visit P J S Brother Mobile taxi stand, Tarn Taran.
brother mobile Tarn Taran.